ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਉਹ ਹੈ ਆਪਾਂ ਛੋਟਾ ਬੱਚਾ ਜਿਹੜਾ ਚੂਚਾ ਕਿਸ ਕਿਸ ਮਹੀਨੇ ਪਾ ਸਕਦੇ ਹਾਂ। ਉਸ ਬੇਸ 'ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਕਿਸ ਮਹੀਨੇ ਆਪਾਂ ਬੱਚਾ ਪਾ ਸਕਦੇ ਹਾਂ ਤਾਂ ਕਿ ਚੜ੍ਹਦੇ ਸਿਆਲ ਉਹ ਮੁਰਗੀ ਆਂਡੇ 'ਤੇ ਆ ਸਕੇ। ਜਿਹੜਾ ਆਪਾਂ ਬੱਚਾ ਪਾਉਣ ਦਾ ਮਹੀਨੇ ਨੇ ਜਿਹੜੇ ਬੱਚੇ ਪਾਉਣ ਦੇ, ਉਹ ਅਪ੍ਰੈਲ ਜਾਂ ਮਈ, ਅਪ੍ਰੈਲ ਦੇ ਲਾਸਟ 'ਚ ਜਾਂ ਮਈ ਦੇ ਸਟਾਰਟਿੰਗ 'ਚ ਆਪਾਂ ਬੱਚਾ ਜਿਹੜਾ ਪਾ ਸਕਦੇ ਹਾਂ। ਉਹ ਆ ਕੇ ਆਪਾਂ ਨੂੰ ਸਤੰਬਰ ਤੇ ਜਾਂ ਚੜ੍ਹਦੇ ਅਕਤੂਬਰ 'ਚ ਮੁਰਗੀ ਆਂਡੇ 'ਤੇ ਆ ਜੂਗੀ। ਕਈ ਵੀਰ ਕੀ ਕਰਦੇ ਨੇ, ਮਈ, ਜੂਨ, ਜੁਲਾਈ 'ਚ ਪਾਉਂਦੇ ਨੇ। ਇੱਕ ਤਾਂ ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਬੱਚਾ ਮਰਨ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਨੇ। ਦੂਸਰਾ ਉਹ ਜਿਹੜਾ ਅੰਡੇ 'ਤੇ ਲੇਟ ਆਉਂਦੀ ਹੈ ਮੁਰਗੀ, ਇਹ ਕਾਰਨ ਹੋ ਜਾਂਦੇ ਨੇ ਦੋ ਚਾਰ। ਦੂਸਰੀ ਗੱਲ, ਕਈ ਵੀਰ ਕਹਿੰਦੇ ਨੇ ਵੀ ਜਿਹੜੇ ਆਪਾਂ ਬੱਚੇ ਪਾਉਣੇ ਆ ਉਹਨਾਂ 'ਚ ਮੁਰਗੇ ਜ਼ਿਆਦਾ ਨਿਕਲੇ ਆਉਣ ਤਾਂ ਉਹਨਾਂ ਦਾ ਕੀ ਕਰੀਏ? ਮੁਰਗੀ ਤਾਂ ਚਲੋ ਆਂਡੇ ਦੇ ਦੂ। ਮੁਰਗੇ ਜੀ ਆਪਾਂ ਦੀਵਾ ਦੀਵਾਲੀ ਦੇ ਲਗਭਗ ਆਪਾਂ ਸੇਲ ਕਰ ਸਕਦੇ ਹਾਂ। ਜਿਵੇਂ ਹੁਣ ਦੀਵਾਲੀ ਦੇ ਦਿਨ ਨੇ, ਮਹੀਨੇ ਨੂੰ ਦੀਵਾਲੀ ਆ, ਜਿਹਦੇ ਕੋਲ ਬੱਚੇ ਪਾਏ ਹੋਏ ਸੀ, ਮੁਰਗੇ ਜ਼ਿਆਦਾ ਨੇ, ਤਾਂ ਉਹ ਲਗਭਗ ਸੱਤ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਮੁਰਗਾ ਵਧੀਆ ਵਿਕਦਾ, ਦੋ ਢਾਈ ਕਿੱਲੋ ਦਾ। ਸੋ ਆਪਣੇ ਜਿਹੜੇ ਬੱਚੇ ਪਾਏ ਨੇ ਉਹ ਪੈਸੇ ਆਪਣੇ ਮੁਰਗੇ ਪੂਰੇ ਕਰ ਜਾਂਦੇ ਨੇ, ਆਪਾਂ ਮੁਰਗੇ ਵੇਚ ਕੇ ਪੂਰੇ ਕਰ ਸਕਦੇ ਹਾਂ। ਸੋ ਮੁਰਗਿਆਂ ਦਾ ਕੋਈ ਪ੍ਰੋਬਲਮ ਨਹੀਂ, ਜੇ ਮੁਰਗੇ ਜ਼ਿਆਦਾ ਨੇਗੇ ਉਹ ਪੂਰੇ ਹੋ ਜਾਂਦੇ ਨੇ ਆਪਣੇ ਪੈਸੇ। ਅਗਲੀ ਗੱਲ, ਜਿਹੜੀ ਮੁਰਗੀ ਆ ਉਹਨੇ ਅੰਡੇ ਦੇ ਹੀ ਦੇਣੇ ਨੇ, ਮੁਰਗੀ ਦੀ ਕੋਈ ਦਿੱਕਤ ਨਹੀਂ, ਮੁਰਗੀਆਂ ਜ਼ਿਆਦਾ ਹੋਣਗੀਆਂ ਉਹ 'ਚ ਕੋਈ ਪ੍ਰੋਬਲਮ ਨਹੀਂ। ਜੇ ਮੁਰਗੇ ਆਪਾਂ ਸੇਲ ਕਰ ਸਕਦੇ ਆਂਗੇ, ਪੰਜ ਛੇ ਮੁਰਗੀਆਂ ਮਗਰ ਇੱਕ ਮੁਰਗਾ ਬਹੁਤ ਹੁੰਦਾ ਗਾ। ਸੋ ਆਪਾਂ ਨੂੰ ਜਿਹੜੇ ਬੱਚੇ ਪਾਉਣ ਦਾ ਟਾਈਮ ਆ ਉਹ ਅਪ੍ਰੈਲ ਜਾਂ ਮਈ, ਅਪ੍ਰੈਲ ਦੇ ਲਾਸਟ 'ਚ, ਮਈ ਦੇ ਸਟਾਰਟ 'ਚ, ਉਦੋਂ ਮੌਸਮ ਵੀ ਠੀਕ ਹੁੰਦਾ ਗਾ। ਦੂਸਰਾ ਜਿਹੜਾ ਆ ਉਹ ਬੱਚਾ ਆਂਡੇ 'ਤੇ ਵੀ ਆ ਜਾਂਦਾ ਟਾਈਮ ਨਾਲ। ਜੇ ਆਪਾਂ ਲੇਟ ਪਾਵਾਂਗੇ ਤਾਂ ਮੁਰਗੀ ਆਂਡੇ 'ਤੇ ਬਹੁਤ ਲੇਟ ਆਊਗੀ। ਠੀਕ ਆ ਜੀ। ਅਗਲੀ ਗੱਲ ਇਹ ਆ ਅਗਲੀ ਗੱਲ ਇਹ ਆ ਦੋਸਤੋ ਕਿ ਜੇ ਆਪਾਂ ਬੱਚਾ ਗਾ ਜਿਹੜਾ ਉਹ ਅਪ੍ਰੈਲ ਜਾਂ ਮਈ 'ਚ ਪਾਉਂਦੇ ਹਾਂ ਅਤੇ ਉਹ ਸਿਆਲ 'ਚ ਬਿਲਕੁਲ ਆਂਡੇ 'ਤੇ ਆ ਜੂਗੀ ਮੁਰਗੀ, ਤਾਂ ਜੋ ਉਹਦਾ ਰੇਟ ਵੀ ਵਧੀਆ ਮਿਲ ਜੂ ਆਪਾਂ ਨੂੰ। ਇਸ ਲਈ ਜਿਹੜਾ ਬੱਚਾ ਪਾਉਣ ਦਾ ਟਾਈਮ ਆ, ਅਪ੍ਰੈਲ ਲਾਸਟ ਜਾਂ ਮਈ ਸਟਾਰਟਿੰਗ 'ਚ ਬੱਚਾ ਪਾਉਣਾ ਚਾਹੀਦਾ। ਅੱਜ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਮੁਰਗਿਆਂ ਦੀ ਗਰੋਥ ਕਿੰਨੀ ਵਧੀਆ। ਬਸ ਦੋ ਮੁਰਗੀਆਂ ਰਹਿ ਗਈਆਂ, ਬਾਕੀ ਸਾਰੀਆਂ ਅੰਡੇ 'ਤੇ ਆ ਚੁੱਕੀਆਂ ਨੇਗੀਆਂ।
ਵਧੀਆ ਲੱਗਿਆ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤੋ, ਤਾਂ ਕਿ ਆਪਾਂ ਅੱਗੇ ਵੀ ਤੁਹਾਨੂੰ ਵਧੀਆ ਵਧੀਆ ਵੀਡੀਓ ਦਿਖਾ ਸਕੀਏ। ਧੰਨਵਾਦ ਜੀ।